ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਕਿਸੇ ਵੀ ਕਲਰ 'ਚ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਬਣਾਈ ਵਿੱਚ ਬਹੁਤ ਹੀ ਜ਼ਿਆਦਾ ਆਸਾਨ ਹੈ। ਨੀਚੇ ਬਾਰਡਰ ਤੁਸੀਂ ਕੋਈ ਵੀ ਬਣਾ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਹੋਵੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਡਿਜ਼ਾਈਨ ਜਿਹੜਾ ਪਹਿਲੀ ਸਿਲਾਈ ਆਪਾਂ ਸਿੱਧੇ ਪਾਸੇ ਤੋਂ ਸ਼ੁਰੂ ਕਰਨੀ ਹੈ। ਸੱਤ ਸਲਾਈਆਂ 'ਚ ਆਪਣਾ ਡਿਜ਼ਾਈਨ ਜਿਹੜਾ ਕੰਪਲੀਟ ਹੋ ਜਾਂਦਾ। ਸੱਤ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਾਂਗੇ। ਤਾਂ ਪਹਿਲੀ ਸਿਲਾਈ ਆਪਾਂ ਸ਼ੁਰੂ ਕਰਦੇ ਹਾਂ ਰਾਈਟ ਸਾਈਡ ਤੋਂ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ, ਅੱਠ ਦੇ ਮਲਟੀਪਲ ਦੋ ਕੁੰਡੇ ਆਪਾਂ ਵਾਧੂ ਰੱਖ ਲੈਣੇ ਆ, ਠੀਕ ਹੈ। ਛੇ ਛੇ ਕੁੰਡਿਆਂ ਤੇ ਡਿਜ਼ਾਈਨ ਬਣਦਾ। ਇਹ ਦੋ ਦੋ ਕੁੰਡੇ ਜਿਹੜੇ ਵਿੱਚ ਉਲਟੇ ਗੈਪ ਲਈ ਰੱਖੇ ਹੈ, ਇਹ ਤੁਸੀਂ ਜ਼ਿਆਦਾ ਵੀ ਰੱਖ ਸਕਦੇ ਹੋ। ਜਿਹੜੇ ਕੁੰਡੇ ਵਿੱਚ ਮੈਂ ਦੋ ਉਲਟੇ ਰੱਖੇ ਇਸ ਤਰ੍ਹਾਂ, ਇਹ ਤੁਸੀਂ ਆਪਣੀ ਮਰਜ਼ੀ ਨਾਲ ਜ਼ਿਆਦਾ ਵੀ ਰੱਖ ਸਕਦੇ ਹੋ ਗੈਪ ਲਈ। ਤਾਂ ਜਿਹੜਾ ਇਹ ਅੱਜ ਦਾ ਡਿਜ਼ਾਈਨ ਹੈ, ਅੱਠ ਦੇ ਮਲਟੀਪਲ ਆਪਾਂ ਦੋ ਕੁੰਡੇ ਵਾਧੂ ਰੱਖ ਲੈਣੇ ਆ, ਠੀਕ ਹੈ। ਦੋ ਕੁੰਡੇ ਉਲਟੇ ਆਉਂਦੇ, ਛੇ ਤੇ ਡਿਜ਼ਾਈਨ। ਤਾਂ ਫਸਟ ਰੋ ਰਾਈਟ ਸਾਈਡ ਤੋਂ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ। ਦੋਨਾਂ ਕੰਨੀਆਂ ਤੇ ਮੈਂ ਵਾਧੂ ਕੁੰਡਾ ਕੋਈ ਨਹੀਂ ਲਿਆ, ਠੀਕ ਹੈ। ਤੁਸੀਂ ਚਾਹੋ ਤਾਂ ਲੈ ਸਕਦੇ ਆ, ਜਿੰਨੇ ਕੁੰਡੇ ਤੁਸੀਂ ਲੈਣੇ ਹੋਣ। ਦੋ ਕੁੰਡੇ ਵੀ ਵਾਧੂ ਰੱਖ ਸਕਦੇ ਆ, ਦੋ ਦੋ ਦੋਨਾਂ ਕੰਨੀਆਂ ਤੇ ਇੱਕ ਇੱਕ ਵੀ ਰੱਖ ਸਕਦੇ ਆ, ਤੁਹਾਡੀ ਆਪਣੀ ਮਰਜ਼ੀ ਹੈ। ਦੇਖੋ ਮੈਂ ਡਿਜ਼ਾਈਨ ਦੇ ਕੁੰਡੇ ਹੀ ਲਏ ਆ ਤਾਂ ਠੀਕ ਹੈ। ਹੁਣ ਦੇਖੋ ਦੋ ਕੁੰਡੇ ਉਲਟੇ, ਉਸ ਤੋਂ ਬਾਅਦ ਛੇ ਕੁੰਡੇ ਸਿੱਧੇ। ਡਿਜ਼ਾਈਨ ਦੀ ਪਹਿਲੀ ਸਿਲਾਈ ਆਪਣੀ। ਬਾਰਡਰ ਬਣਾਉਣ ਤੋਂ ਬਾਅਦ ਪਹਿਲੀ ਸਿਲਾਈ ਇਸ ਤਰ੍ਹਾਂ ਸ਼ੁਰੂ ਕਰਨੀ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਅੱਠ ਕੁੰਡੇ ਹੋ ਗਏ, ਠੀਕ ਹੈ। ਇਹੀ ਅੱਠ ਕੁੰਡੇ ਬਾਰ-ਬਾਰ ਰਿਪੀਟ ਕਰਦੇ ਜਾਣਾ। ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਉਲਟੇ, ਛੇ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਠੀਕ ਹੈ। ਇਸੇ ਤਰ੍ਹਾਂ ਸਾਰੀ ਸਿਲਾਈ ਬਣਾ ਲੈਣੀ ਹੈ। ਇੱਕ ਸਿਲਾਈ ਆਪਣੀ ਕੰਪਲੀਟ ਹੋ ਗਈ ਰਾਈਟ ਸਾਈਡ ਤੋਂ। ਹੁਣ ਰੋਂਗ ਸਾਈਡ ਤੋਂ ਆ ਗਈ ਦੂਸਰੀ ਸਿਲਾਈ। ਜਿਹੜੇ ਕੁੰਡੇ ਦੋ ਉਧਰ ਸਿੱਧੇ ਆ ਉਹਨਾਂ ਨੂੰ ਤਾਂ ਆਪਾਂ ਬਣਾ ਸੌਰੀ ਜਿਹੜੇ ਉਧਰ ਉਲਟੇ ਇੱਧਰ ਬਣਾਵਾਂਗੇ ਸਿੱਧੇ। ਦੋ ਸਿੱਧੇ, ਛੇ ਉਲਟੇ। ਜਿਹੜੇ ਉਧਰ ਛੇ ਕੁੰਡੇ ਸਿੱਧੇ ਆ ਇੱਧਰ ਬਣਾਵਾਂਗੇ ਆਪਾਂ ਉਲਟੇ, ਠੀਕ ਹੈ। ਤੇ ਇਸੇ ਤਰ੍ਹਾਂ ਸਾਰੀ ਸਿਲਾਈ ਆਪਾਂ ਕੰਪਲੀਟ ਕਰਾਂਗੇ। ਦੋ ਕੁੰਡੇ ਸਿੱਧੇ, ਛੇ ਕੁੰਡੇ ਉਲਟੇ, ਇਸ ਤਰ੍ਹਾਂ ਸਾਰੀ ਸਿਲਾਈ ਕੰਪਲੀਟ ਕਰ ਲੈਣੀ ਹੈ। ਤੀਸਰੀ ਸਿਲਾਈ ਆ ਗਈ ਆਪਣੀ ਰਾਈਟ ਸਾਈਡ ਤੋਂ। ਪਹਿਲੀ ਸਿਲਾਈ ਦੀ ਤਰ੍ਹਾਂ ਹੀ ਬਣਾਉਣੀ ਹੈ। ਦੋ ਕੁੰਡੇ ਉਲਟੇ, ਛੇ ਕੁੰਡੇ ਸਿੱਧੇ।
ਦੋ ਕੁੰਡੇ ਉਲਟੇ, ਛੇ ਕੁੰਡੇ ਸਿੱਧੇ। ਸਾਰੀ ਸਿਲਾਈ ਇਸੇ ਤਰ੍ਹਾਂ ਹੀ ਕੰਪਲੀਟ ਕਰਾਂਗੇ। ਚੌਥੀ ਸਿਲਾਈ ਆ ਗਈ ਰੋਂਗ ਸਾਈਡ ਤੋਂ। ਚੌਥੀ ਸਿਲਾਈ ਬਣਾਉਣੀ ਆਪਾਂ ਦੂਸਰੀ ਸਿਲਾਈ ਦੀ ਤਰ੍ਹਾਂ। ਜਿਹੜੇ ਉਧਰ ਉਲਟੇ ਆ ਇੱਧਰ ਬਣਾਵਾਂਗੇ ਸਿੱਧੇ, ਜਿਹੜੇ ਉਧਰ ਸਿੱਧੇ ਆ ਇੱਧਰ ਬਣਾਵਾਂਗੇ ਉਲਟੇ। ਤਾਂ ਦੋ ਸਿੱਧੇ, ਛੇ ਉਲਟੇ। ਚੌਥੀ ਸਿਲਾਈ ਇਸੇ ਤਰ੍ਹਾਂ ਕੰਪਲੀਟ ਕਰਾਂਗੇ। ਚਾਰ ਸਿਲਾਈਆਂ ਕੰਪਲੀਟ ਹੋ ਗਈਆਂ ਆਪਣੀਆਂ। ਹੁਣ ਪੰਜਵੀਂ ਸਿਲਾਈ ਡਿਜ਼ਾਈਨ ਦੀ ਆ ਗਈ। ਪੰਜਵੀਂ ਸਿਲਾਈ ਆਪਾਂ ਪਹਿਲੀ ਸਿਲਾਈ ਦੀ ਤਰ੍ਹਾਂ ਬਣਾਵਾਂਗੇ, ਠੀਕ ਹੈ, ਦੋ ਉਲਟੇ, ਛੇ ਸਿੱਧੇ। ਹੁਣ ਡਿਜ਼ਾਈਨ ਦੀ ਛੇਵੀਂ ਸਿਲਾਈ ਸੈਕੰਡ ਰੋ ਦੀ ਤਰ੍ਹਾਂ ਬਣਾਵਾਂਗੇ, ਦੋ ਸਿੱਧੇ, ਛੇ ਉਲਟੇ। ਦੇਖੋ ਆਪਣੀਆਂ ਜਿਹੜੀਆਂ ਛੇ ਸਿਲਾਈਆਂ ਬਿਲਕੁਲ ਸਿੰਪਲ ਹੀ ਆਈਆਂ, ਇਸ ਲਈ ਜਿਹੜਾ ਇਹ ਡਿਜ਼ਾਈਨ ਆ ਬਹੁਤ ਹੀ ਜ਼ਿਆਦਾ ਆਸਾਨ ਹੈ। ਛੇ ਸਿਲਾਈਆਂ ਆਪਣੀਆਂ ਸਿੱਧੀਆਂ ਉਲਟੀਆਂ ਹੀ ਆਈਆਂ, ਕਿਉਂਕਿ ਦੋ ਕੁੰਡੇ ਉਲਟੇ ਤੇ ਛੇ ਆਪਣੇ ਸਿੱਧੇ ਆਏ ਰਾਈਟ ਸਾਈਡ ਤੋਂ, ਰੋਂਗ ਸਾਈਡ ਤੋਂ ਦੋ ਸਿੱਧੇ, ਛੇ ਉਲਟੇ, ਇਸ ਤਰ੍ਹਾਂ, ਠੀਕ ਹੈ। ਛੇਵੀਂ ਸਿਲਾਈ ਹੈ ਡਿਜ਼ਾਈਨ ਦੀ। ਸੱਤਵੀਂ 'ਚ ਆਪਾਂ ਡਿਜ਼ਾਈਨ ਚੇਂਜ ਕਰਾਂਗੇ ਥੋੜ੍ਹਾ ਜਿਹਾ। ਹੁਣ ਸੱਤਵੀਂ ਸਿਲਾਈ 'ਚ ਦੇਖੋ ਆਪਾਂ ਸੱਤਵੀਂ ਸਿਲਾਈ ਧਿਆਨ ਨਾਲ ਦੇਖਣਾ, ਜਿਹੜੇ ਉਲਟੇ ਉਹ ਤਾਂ ਕੁੰਡੇ ਆਪਾਂ ਉਲਟੇ ਹੀ ਬਣਾਉਣੇ ਆ, ਜਿੰਨੇ ਆਪਾਂ ਉਲਟੇ ਰੱਖੇ ਹੋਣਗੇ, ਠੀਕ ਹੈ। ਜਿਵੇਂ ਮੈਂ ਇੱਥੇ ਦੋ ਉਲਟੇ ਰੱਖੇ ਆ। ਜਿਹੜੇ ਕੁੰਡੇ ਹੁਣ ਸਿੱਧੇ ਉਹਨਾਂ ਨੂੰ ਦੋ ਵਾਰ ਥ੍ਰੈਡ ਲਪੇਟ ਕੇ ਬਣਾਉਣਾ ਇਸ ਤਰ੍ਹਾਂ, ਠੀਕ ਹੈ। ਬਣਾਉਣੇ ਛੇ ਕੁੰਡੇ ਆਪਾਂ ਸਿੱਧੇ ਆ, ਪਰ ਦੋ ਵਾਰ ਥ੍ਰੈਡ ਲਪੇਟ ਕੇ ਬਣਾਉਣੇ ਆ ਇਸ ਤਰ੍ਹਾਂ। ਤਾਂ ਸਾਰੀ ਸਿਲਾਈ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ ਹੈ। ਥ੍ਰੈਡ ਅੱਗੇ ਜਿਹੜੇ ਉਲਟੇ ਉਹਨਾਂ ਨੂੰ ਉਲਟੇ ਬਣਾ ਲੈਣਾ, ਥ੍ਰੈਡ ਪਿੱਛੇ ਜਿਹੜੇ ਸਿੱਧੇ ਉਹਨਾਂ ਨੂੰ ਦੋ ਵਾਰ ਥ੍ਰੈਡ ਲਪੇਟ ਕੇ ਬਣਾਉਣਾ, ਸਿੱਧਾ ਕੁੰਡਾ, ਫੇਰ ਦੋ ਵਾਰ ਥ੍ਰੈਡ ਲਪੇਟ ਕੇ ਸਿੱਧਾ ਕੁੰਡਾ, ਇਸ ਤਰ੍ਹਾਂ ਛੇ ਕੁੰਡੇ।
ਲਓ ਜੀ, ਸੱਤਵੀਂ ਸਿਲਾਈ ਆਪਾਂ ਕੰਪਲੀਟ ਕਰ ਲਈ। ਅੱਠਵੀਂ ਤੇ ਲਾਸਟ ਸਿਲਾਈ ਬਣਾਉਣੀ ਹੈ ਆਪਾਂ ਰੋਂਗ ਸਾਈਡ ਤੋਂ। ਅੱਠ ਸਿਲਾਈਆਂ ਦਾ ਡਿਜ਼ਾਈਨ ਆ ਆਪਣਾ। ਅੱਠਵੀਂ ਸਿਲਾਈ ਰੋਂਗ ਸਾਈਡ ਤੋਂ, ਜਿਹੜੇ ਕੁੰਡੇ ਸਿੱਧੇ ਆ ਉਹ ਤਾਂ ਆਪਾਂ ਸਿੱਧੇ ਹੀ ਬਣਾਵਾਂਗੇ ਦੋ ਕੁੰਡੇ, ਠੀਕ ਹੈ। ਹੁਣ ਥ੍ਰੈਡ ਆਪਾਂ ਅੱਗੇ ਕਰਾਂਗੇ, ਜਿਹੜੇ ਕੁੰਡੇ ਆਪਾਂ ਉਧਰ ਦੋ ਵਾਰ ਥ੍ਰੈਡ ਲਪੇਟ ਕੇ ਬਣਾਏ ਉਹਨਾਂ ਨੂੰ ਖੋਲਾਂਗੇ ਇਸ ਤਰ੍ਹਾਂ, ਥ੍ਰੈਡ ਅੱਗੇ ਰੱਖਣਾ। ਰੋਂਗ ਸਾਈਡ ਤੋਂ ਸਿਲਾਈ ਹੈ ਆਪਣੀ ਅੱਠਵੀਂ, ਦੋ ਤਿੰਨ ਚਾਰ ਪੰਜ ਛੇ, ਠੀਕ ਹੈ। ਹੁਣ ਵਾਪਸ ਆਪਾਂ ਇਸੇ ਸਿਲਾਈ ਤੇ ਕਰ ਲੈਣੇ ਆ, ਠੀਕ ਹੈ। ਹੁਣ ਤਿੰਨ ਕੁੰਡੇ ਆਪਾਂ ਛੱਡਣੇ ਆ, ਇਹ ਜਿਹੜੇ ਪਿਛਲੇ ਤਿੰਨ ਕੁੰਡੇ ਆ ਇਹਨਾਂ ਨੂੰ ਪਹਿਲਾਂ ਬਣਾਵਾਂਗੇ। ਪਹਿਲਾਂ ਇੱਕ ਕੁੰਡਾ ਦੇਖੋ ਇਸ ਤਰ੍ਹਾਂ ਬਣਾਇਆ ਉਲਟਾ, ਫਿਰ ਇਹ ਤਿੰਨ ਕੁੰਡਿਆਂ ਦੇ ਉੱਪਰ ਦੀ ਇਸ ਤਰ੍ਹਾਂ ਸੁੱਟ ਦੇਣਾ, ਠੀਕ ਹੈ। ਫਿਰ ਦੂਸਰਾ ਬਣਾਇਆ ਉਲਟਾ, ਫਿਰ ਇਹ ਤਿੰਨ ਕੁੰਡਿਆਂ ਦੇ ਉੱਪਰ ਦੀ ਸੁੱਟਤਾ, ਫਿਰ ਤੀਸਰਾ ਬਣਾਇਆ, ਫਿਰ ਇਹ ਤਿੰਨ ਕੁੰਡਿਆਂ ਦੇ ਉੱਪਰ ਦੀ ਇਸ ਤਰ੍ਹਾਂ ਸੁੱਟ ਦੇਣਾ। ਫਿਰ ਜਿਹੜੇ ਛੱਡੇ ਆ ਤਿੰਨ ਕੁੰਡੇ ਇਹ ਬਣਾ ਲੈਣੇ ਆਪਾਂ ਇਸ ਤਰ੍ਹਾਂ। ਸਾਰੀ ਸਿਲਾਈ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ, ਬਹੁਤ ਹੀ ਸੌਖਾ ਡਿਜ਼ਾਈਨ ਆ। ਹੁਣ ਥ੍ਰੈਡ ਫੇਰ ਪਿੱਛੇ ਕਰਾਂਗੇ, ਜਿਹੜੇ ਕੁੰਡੇ ਉਧਰ ਉਲਟੇ ਇੱਧਰ ਬਣਾਵਾਂਗੇ ਦੋ ਕੁੰਡੇ ਸਿੱਧੇ। ਥ੍ਰੈਡ ਕਰਨਾ ਅੱਗੇ, ਛੇ ਕੁੰਡੇ ਆਪਾਂ ਖੋਲ ਲੈਣੇ ਆ ਇਸ ਤਰ੍ਹਾਂ, ਠੀਕ ਹੈ, ਇਸ ਤਰ੍ਹਾਂ। ਫਿਰ ਵਾਪਸ ਇਸੇ ਸਿਲਾਈ ਤੇ ਕਰਕੇ ਇਹ ਤਿੰਨ ਕੁੰਡੇ ਛੱਡਣੇ ਆ, ਜਿਹੜੇ ਬੈਕ ਵਾਲੇ ਤਿੰਨ ਕੁੰਡੇ ਇਹਨਾਂ ਨੂੰ ਬਣਾਵਾਂਗੇ। ਇੱਕ ਇਸ ਤਰ੍ਹਾਂ ਇਹ ਤਿੰਨ ਕੁੰਡਿਆਂ ਦੇ ਉੱਪਰ ਦੀ ਸੁੱਟਤਾ, ਦੋ ਇਹ ਤਿੰਨ ਕੁੰਡਿਆਂ ਦੇ ਉੱਪਰ ਦੀ ਸੁੱਟਤਾ, ਤਿੰਨ ਇਹ ਤਿੰਨ ਕੁੰਡਿਆਂ ਦੇ ਉੱਪਰ ਦੀ ਸੁੱਟਤਾ। ਫਿਰ ਆਪਾਂ ਤਿੰਨ ਕੁੰਡੇ ਬਣਾ ਲੈਣੇ ਇਸ ਤਰ੍ਹਾਂ ਜਿਹੜੇ ਛੱਡੇ ਸੀ। ਤਾਂ ਸਾਰੀ ਸਿਲਾਈ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ ਹੈ, ਠੀਕ ਹੈ। ਮੈਂ ਕੰਪਲੀਟ ਕਰਦੀ ਹਾਂ ਸਿਲਾਈ, ਫਿਰ ਡਿਜ਼ਾਈਨ ਤੁਹਾਨੂੰ ਦਿਖਾਉਣੀ ਹੈ। ਲਓ ਜੀ, ਜਦੋਂ ਆਪਾਂ ਅੱਠ ਸਿਲਾਈਆਂ ਬਾਰ-ਬਾਰ ਰਿਪੀਟ ਕਰਾਂਗੇ ਤਾਂ ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣਦਾ ਜਾਊਗਾ, ਠੀਕ ਹੈ। ਤੁਹਾਨੂੰ ਜਿਹੜਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ ਮੈਨੂੰ ਜ਼ਰੂਰ ਦੱਸਿਓ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਧੰਨਵਾਦ।